ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ludhiana ਦੇ ਅਸ਼ਮੀਤ ਚੌਂਕ 'ਚ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਟ੍ਰੈਵਲ ਏਜੰਟ ਤੋਂ ਪਰੇਸ਼ਾਨ ਪਤੀ ਪਤਨੀ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹੇ। ਇਹ ਦੇਖ ਕੇ ਇਲਾਕੇ 'ਚ ਹੰਗਾਮਾ ਹੋ ਗਿਆ ਤੇ ਵੱਡੀ ਗਿਣਤੀ 'ਚ ਲੋਕਾਂ ਦੀ ਭੀੜ ਉੱਥੇ ਇਕੱਠੀ ਹੋ ਗਈ। ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਪਹੁੰਚ ਕੇ ਦੋਹਾਂ ਨੂੰ ਸਮਝਾ ਕੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੂਰਾ ਮਾਮਲਾ ਕੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਾਣਕਾਰੀ ਦੇ ਮੁਤਾਬਕ ਇਹ ਪਤੀ ਪਤਨੀ ਵਿਦੇਸ਼ ਜਾਣਾ ਚਾਹੁੰਦੇ ਸੀ। ਇਸੇ ਸੁਪਨੇ ਦਾ ਫਾਇਦਾ ਚੁੱਕ ਕੇ ਇੱਕ ਇਮੀਗ੍ਰੇਸ਼ਨ ਏਜੰਟ ਨੇ ਉਹਨਾਂ ਤੋਂ ਪੈਸੇ ਠੱਗ ਲਏ। ਇਹ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਉਹਨਾਂ ਦੇ ਵੱਲੋਂ, ਇਸ ਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਵੀ ਦਿੱਤੀ ਸੀ, ਪਰ ਕੋਈ ਸੁਣਵਾਈ ਨਾ ਹੋਣ ਤੇ ਉਹਨਾਂ ਦੇ ਸਬਰ ਦਾ ਬੰਨ ਟੁੱਟ ਗਿਆ ਤੇ ਉਹ ਅੱਜ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹੇ ਨੇ। ਤੇ ਟੈਂਕੀ ਤੇ ਚੜ੍ਹੇ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਟ੍ਰੈਵਲ ਏਜੰਟ ਨੇ ਉਹਨਾਂ ਦੇ ਨੌ ਪੁੱਤ ਤੋਂ ਤੇ ਉਹ ਦਸ ਲੱਖ ਰੁਪਈਆ ਉਹਨਾਂ ਨੇ ਬੈਂਕ ਤੋਂ ਕਰਜ਼ਾ ਲਿਆ ਸੀ। ਉਹਨਾਂ ਨੇ ਕਿਹਾ ਕਿ ਹੁਣ ਜੇਕਰ ਉਹ ਦਫ਼ਤਰ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੇ ਰੱਖੇ ਹੋਏ ਬਾਊਂਸਰ ਉਹਨਾਂ ਨੂੰ ਧੱਕੇ ਮਾਰ ਕੇ ਦਫ਼ਤਰ ਚੋਂ ਬਾਹਰ ਕੱਢ ਦਿੰਦੇ ਨੇ ਤੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤੇ ਇਸੇ ਦੇ ਚੱਲਦਿਆਂ ਸੁਣਵਾਈ ਨਾ ਹੋਣ ਤੇ ਉਹ ਪਤੀ ਪਤਨੀ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਨੇ। ਤੇ ਉੱਥੇ ਹੀ ਮੌਕੇ ਤੇ ਹੋਰ ਲੋਕ ਵੀ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਉਹ ਵੀ ਪੀੜਤ ਨੇ, ਉਹਨਾਂ ਦੇ ਕੋਲੋਂ ਵੀ ਇਸ ਟ੍ਰੈਵਲ ਏਜੰਟ ਨੇ ਪੈਸੇ ਠੱਗੇ ਨੇ। ਲੋਕਾਂ ਨੇ ਦੱਸਿਆ ਕਿ ਕਿਸੇ ਕੋਲੋਂ ਅਠਾਰਾਂ ਲੱਖ, ਕਿਸੇ ਕੋਲੋਂ ਦਸ ਲੱਖ ਤੇ ਹੋਰ ਕਈ ਲੋਕਾਂ ਨੂੰ ਵੀ ਇਸੇ ਤਰ੍ਹਾਂ ਠੱਗਿਆ ਜਾ ਚੁੱਕਿਆ ਹੈ। ਤੇ ਫਿਲਹਾਲ ਦੇ ਲਈ ਮੌਕੇ ਤੇ ਪਹੁੰਚੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਦੇਖਣਾ ਹੋਵੇਗਾ ਕਿ ਉਹਨਾਂ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਪਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤੀ ਪਤਨੀ ਟਰੈਵਲ ਏਜੰਟ ਦੀ ਠੱਗੀ ਤੋਂ ਪਰੇਸ਼ਾਨ ਹੋ ਕੇ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹੇ ਨੇ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਵੀ ਠੱਗੀ ਹੋਈ ਹੈ, ਕਿਸੇ ਤੋਂ ਅਠਾਰਾਂ ਲੱਖ, ਕਿਸੇ ਤੋਂ ਦਸ ਲੱਖ ਹੁਣ ਤੱਕ ਠੱਗਿਆ ਜਾ ਚੁੱਕਿਆ ਹੈ ਤੇ ਜੇਕਰ ਅਸੀਂ ਕੋਈ ਕਾਰਵਾਈ ਜਾਂ ਕੋਈ ਸੁਣਵਾਈ ਦੇ ਲਈ ਦਫ਼ਤਰ ਦੇ ਵਿੱਚ ਜਾਂਦੇ ਹਾਂ ਤਾਂ ਉਹਨਾਂ ਦੇ ਰੱਖੇ ਹੋਏ ਬਾਊਂਸਰ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਤੇ ਇਸੇ ਤਰ੍ਹਾਂ ਇਹ ਜਿਹੜਾ ਨੌਜਵਾਨ ਹੈ, ਇਹ ਵੀ ਜਦੋਂ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਤਾਂ ਉਸਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੇ ਇਸ ਟਰੈਵਲ ਏਜੰਟ ਨੂੰ ਦਸ ਲੱਖ ਰੁਪਇਆ ਦਿੱਤਾ ਸੀ, ਜੋ ਕਿ ਉਹਨਾਂ ਨੇ ਕਰਜ਼ੇ ਤੇ ਚੱਕ ਕੇ ਲਿਆ ਸੀ, ਤੇ ਹੁਣ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਤੇ ਨਾ ਹੀ ਉਹਨਾਂ ਨੂੰ ਵਿਦੇਸ਼ ਭੇਜਿਆ ਜਾ ਰਿਹਾ, ਜਿਸ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਅੱਜ ਇਹ ਕਦਮ ਚੁੱਕਿਆ। ਤੇ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਕਿ ਇਸ ਪਤੀ ਪਤਨੀ ਨੂੰ ਸਮਝਾ ਕੇ ਥੱਲੇ ਬੁਲਾਇਆ ਜਾ ਸਕੇ ਤੇ ਇਹ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਤੁਸੀਂ ਇਸ ਖਬਰ ਨੂੰ ਲੈ ਕੇ ਕੀ ਸੋਚਦੇ ਹੋ? ਸਾਡਾ ਆਪਣੀ ਰਾਏ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕੀ ਕਿਹਾ ਜਾ ਰਿਹਾ ਹੈ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ।
ਪਰ ਥੱਲੇ ਉਤਰ ਆਏ ਨੇ, ਕੁਝ ਦਿਲ ਨੂੰ ਲੱਗਦਾ ਕਿ ਤਸੱਲੀ ਹੈ ਵੀ ਹੁਣ?
ਹਾਂਜੀ, ਮੈਨੂੰ ਕੋ- ਹਾਂ, ਕੋਈ ਕੋਈ ਗੱਲਬਾਤ ਹੋਈ ਹੋਊਗੀ ਤਾਂ ਕਰਕੇ।
ਪੁਲਿਸ ਕਹਿ ਰਹੀ ਹੈ ਵੀ ਅਸੀਂ ਕਾਰਵਾਈ ਕਰਾਂਗੇ, ਬੁਲਾਵਾਂਗੇ।
ਹਾਂਜੀ ਹਾਂ ਹਾਂ ਇਹਨਾਂ ਪੁਲਿਸ ਪ੍ਰਸ਼ਾਸਨ ਕੋਈ ਨਾ ਕੋਈ ਇਹਨਾਂ ਨੇ ਆਪਸ ਵਿੱਚ ਕਰਿਆ ਹੋਣਾ ਹੈਗਾ ਵੀ ਇਸੇ ਕਰਕੇ ਤਾਂ ਤੋਰ ਕੇ।
ਤੁਹਾਡਾ ਬੇਟੀ ਤੇ ਨੂੰਹ ਨੂੰ ਲਾ ਲਿਆ ਥੱਲੇ ਹੁਣ ਆ ਕੇ ਨੇ, ਮਰਜ਼ੀ ਨਾਲ ਆਇਆ ਆਪਣੀ।
ਹਾਂਜੀ ਹਾਂ, ਨੀਚੇ ਲਾ ਲਿਆ। ਅ- ਹਾਂਜੀ ਹਾਂ, ਆਪਦੀ ਮਰਜ਼ੀ ਨਾਲ, ਜ਼ਿਆਦਾ ਪੁਲਿਸ ਨੇ ਕੋਈ ਕਾਰਵਾਈ ਕਰੀ ਹੈਗੀ ਇਹਦੇ ਕਰਕੇ।
ਗੱਲਬਾਤ ਇਹੀ ਹੈ ਜੀ ਵੀ ਪੁਲਿਸ ਜੋ ਐਸ ਪਰ ਲਾਅ ਬਣਦਾ ਹੈ, ਅਸੀਂ ਦੇਖੋ ਲਾਅ ਦੇ ਅਧੀਨ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੈ, ਤਾਂ ਜੋ ਵੀ ਐਸ ਪਰ ਲਾਅ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ। ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਔਰ ਟਾਈਮਲੀ ਪ੍ਰਾਇੋਰਟੀ ਬੇਸਿਸ ਤੇ ਕਰਾਂਗੇ। ਬਿਲਡਿੰਗ ਸਾਰਿਆਂ ਨੂੰ ਇਹੀ ਦਿੱਤਾ ਹੈ ਜੀ।
ਸਰ, ਹੋਰਾਂ ਲੋਕਾਂ ਨੂੰ ਕੀ ਸੁਨੇਹਾ ਵਾ ਜਿੱਦਾਂ?
ਦੇਖੋ, ਕਾਫੀ ਜਿਹੜੇ ਤੁਸੀਂ ਮਲਟੀਪਲ ਕੰਪਲੇਨੈਂਟ ਕਹਿ ਰਹੇ ਸੀ ਇੱਥੇ ਆਏ, ਸਾਰਿਆਂ ਤੋਂ ਅਸੀਂ ਕੰਪਲੇਂਟਸ ਲੈ ਲਈਆਂ। ਉਹਨਾਂ ਨੂੰ ਕਿਹਾ ਕਿ ਟਾਈਮ ਬਾਉਂਡ ਤਰੀਕੇ ਦੇ ਨਾਲ ਸਾਰਿਆਂ ਦੀ ਕੰਪਲੇਂਟ ਦਾ ਵੈਰੀਫਾਈ ਕੀਤਾ ਜਾਊਗਾ। ਦੇਖੋ, ਐਵੀਡੈਂਸ ਜੋ ਵੀ ਹੈ ਕਲੈਕਟ ਕੀਤਾ ਜਾਊਗਾ ਐਂਡ ਕਾਰਵਾਈ ਕੀਤੀ ਜਾਊਗੀ।
ਸਰ, ਮਾਮਲਾ ਪਹਿਲਾਂ ਹੀ ਦਰਜ ਕੀਤਾ ਹੋਇਆ, ਸੋ ਅੱਗੇ ਹੁਣ ਕੀ ਉਹਦੇ ਵਿੱਚ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ? ਕੀ ਗੱਲਬਾਤ ਹੋਈ? ਕੋਈ ਇਮੀਗ੍ਰੇਸ਼ਨ ਨਾਲ ਗੱਲਬਾਤ ਹੋਈ ਤੁਹਾਡੀ ਇਸ ਮਾਮਲੇ 'ਚ?
ਹਾਲੇ ਮੇਰੀ ਉਹਨਾਂ ਨਾਲ ਨਹੀਂ ਗੱਲਬਾਤ ਹੋਈ ਜੀ। ਉਹਨਾਂ ਨੂੰ ਆਪਦਾ ਪੱਖ ਪੇਸ਼ ਕਰੋ, ਜ਼ਰੂਰ ਇੱਕ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਊਗਾ ਪੱਖ ਪੇਸ਼ ਕਰਨ ਦਾ, ਤੇ ਇਹਨਾਂ ਨੂੰ ਵੀ ਆਪਣੇ ਸਾਰੇ ਜਿਹੜੇ ਐਲੀਗੇਸ਼ਨ, ਦੇਖੋ ਇੱਕ ਐਲੀਗੇਸ਼ਨ ਹੁੰਦੇ ਆ, ਸ- ਅਸੀਂ ਲਾਅ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ, ਉਹਨਾਂ ਨੂੰ ਵੈਰੀਫਾਈ ਕਰਨਾ ਵੀ ਜ਼ਰੂਰੀ ਹੈ। ਤਾਂ ਜੋ ਵੀ ਇਹਨਾਂ ਦੇ ਐਲੀਗੇਸ਼ਨ ਨੇ, ਇਹਨਾਂ ਕੋਲ ਸਬਸਟੈਂਸ਼ੀਅਲ ਪ੍ਰੂਫਸ ਨੇ, ਤਾਂ ਦੂਜੀ ਪਾਰਟੀ ਨੂੰ ਵੀ ਮੌਕਾ ਦਿੱਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਹੈ ਉਸੇ ਹਿਸਾਬ ਨਾਲ ਲਿਆਂਦੀ ਜਾਊ।
ਤਬੀਅਤ ਠੀਕ ਹੈ ਸਰ ਇਹਨਾਂ ਦੀ? ਉੱਪਰੋਂ ਲਾਇਆ, ਤਬੀਅਤ ਠੀਕ ਹੈ ਹੁਣ ਹਸਪੀਟਲ?
ਜੋ ਦੇਖੋ ਆਪੇ ਹੀ ਉੱਤਰ ਕੇ ਆਏ ਨੇ ਐਂਡ ਜੋ ਵਰਬ- ਅ, ਇੱਕ ਵਾਰੀ ਪ੍ਰਾਈਮਾ ਫੇਸੀ ਦੇਖਣ ਤੋਂ ਲੱਗ ਰਿਹਾ ਤਬੀਅਤ ਬਿਲਕੁਲ ਠੀਕ ਹੈ। ਬਾਕੀ ਅਸੀਂ ਡਾਕਟਰ ਐਂਬੂਲੈਂਸ ਬੁਲਾਈ ਹੋਈ ਹੈ, ਇੱਕ ਵਾਰੀ ਇਹਨਾਂ ਦਾ ਚੈੱਕਅਪ ਵੀ ਕਰਾ ਲਾਂਗੇ।